ਦੇ ਪੇਰੈਂਟਸ, ਮਾਤਾ ਪਿਤਾ ਜੀ, ਰਿਸ਼ਤੇਦਾਰ ਅਤੇ ਸਮਾਰੋਹ ਵਿੱਚ ਪਹੁੰਚਣ ਤੇ ਮੈਂ ਆਪ ਸਭ ਜੀ ਦਾ ਨਿੱਘਾ ਸਵਾਗਤ ਕਰਦਾ। ਆਓ, ਸਭ ਤੋਂ ਪਹਿਲਾਂ ਅਸੀਂ ਗੁਰੂ ਸਾਹਿਬਾਨ ਜੀ ਵੱਲੋਂ ਬਖਸ਼ੀ ਹੋਈ ਫਤਿਹ ਦੀ ਅਸੀਂ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 16 ਮਾਰਚ 2022, ਇੱਕ ਅਜਿਹੀ ਤਰੀਕ, ਇੱਕ ਅਜਿਹਾ ਦਿਨ, ਇੱਕ ਅਜਿਹਾ ਮਹੀਨਾ, ਇੱਕ ਅਜਿਹਾ ਸਾਲ, ਜਦੋਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਸ਼ਹੀਦ ਆਜ਼ਮ ਭਗਤ ਸਿੰਘ ਦੀ ਧਰਤੀ ਤੇ ਹਲਫ ਲਿਆ ਤੇ ਉਹ ਦਿਨ Punjab ਲਈ ਇੱਕ ਸੁਨਹਿਰੀ ਸੁਨਹਿਰੀ ਦਿਨ ਸੀ ਅਤੇ Punjab ਨੂੰ ਮੁੜ ਰੰਗਲਾ Punjab ਬਣਾਉਣ ਲਈ ਇੱਕ ਨਵੇਂ ਸਵੇਰ ਲਈ ਸਵੇਰ ਲੈ ਕੇ ਆਇਆ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦੀ ਯੋਗ ਅਗਵਾਈ ਹੇਠ Punjab ਸਰਕਾਰ ਨੇ ਆਪਣੇ 3.5 ਸਾਲਾਂ 'ਚ ਬਹੁਤ ਇਤਿਹਾਸਿਕ ਲੋਕ ਹਿੱਤ ਵਿੱਚ ਫੈਸਲੇ ਲਏ ਹਨ। ਜੇ ਮੈਂ ਗੱਲ ਕਰਾਂ ਸਿੱਖਿਆ ਕ੍ਰਾਂਤੀ ਦੀ, ਸਿਹਤ ਕ੍ਰਾਂਤੀ ਦੀ, ਨਹਿਰ ਕ੍ਰਾਂਤੀ ਦੀ, ਯੁੱਧ ਨਸ਼ਿਆਂ ਵਿਰੁੱਧ ਲੋਕ ਲਹਿਰ ਦੀ, ਬਿਜਲੀ ਮਾਫੀ ਦੀ, ਰੋਜ਼ਗਾਰ ਕ੍ਰਾਂਤੀ ਦੀ, ਇੱਕ ਵਿਧਾਇਕ ਇੱਕ ਪੈਨਸ਼ਨ, ਟੋਲ ਪਲਾਜ਼ੇ ਫ੍ਰੀ ਕਰਨੇ, ਪੰਚਾਇਤੀ ਜ਼ਮੀਨਾਂ ਛੁਡਾਉਣੀਆਂ ਤੇ ਹੁਣੀ ਹੁਣੀ ਜੋ ਪੂਰੇ Punjab ਵਿੱਚ ਹਰੇਕ ਵਰਗ, ਹਰੇਕ Punjab ਦੇ ਨਾਗਰਿਕ ਲਈ 10 ਲੱਖ ਦਾ ਜੋ ਮੈਡੀਕਲ ਇੰਸ਼ੋਰੈਂਸ ਕੀਤਾ, ਤੇ ਮੈਂ ਕਹੂੰਗਾ ਕਿ ਇਹ ਲਿਸਟ ਬਹੁਤ ਲੰਬੀ ਹੈ। ਮੈਂ ਅੱਜ ਇਸ ਸ਼ੁਭ ਅਵਸਰ ਤੇ, ਜੋ ਕਿ ਇੱਕ ਰੋਜ਼ਗਾਰ ਕ੍ਰਾਂਤੀ ਦਾ ਹਿੱਸਾ ਬਣਨ ਜਾ ਰਹੇ ਸਾਰੇ ਸਾਡੇ ਉਮੀਦਵਾਰ, ਮੈਂ ਗੱਲ ਕਰੂੰਗਾ ਕਿ ਜਦੋਂ CM ਸਾਹਿਬ ਨੇ 16 ਮਾਰਚ 2022 ਨੂੰ ਸਹੁੰ ਚੱਕੀ ਤੇ ਉਸ ਤੋਂ 3 ਦਿਨ ਬਾਅਦ ਹੀ 19 ਮਾਰਚ ਨੂੰ ਮਾਨ ਸਾਹਿਬ ਦੀ ਕੈਬਨਿਟ ਬਣੀ, ਕੈਬਨਿਟ ਨੇ ਸਹੁੰ ਚੱਕੀ ਤੇ ਉਸੇ ਦਿਨ ਹੀ 19 ਮਾਰਚ ਨੂੰ CM ਸਾਹਿਬ ਨੇ ਆਪਣੇ ਹਰੇ ਪੈਨ ਦੇ ਨਾਲ 25,000 ਨੌਕਰੀਆਂ ਦੇਣ ਦੀ ਭਰਤੀ ਨੂੰ ਮਨਜ਼ੂਰੀ ਦਿੱਤੀ। ਤੇ ਮੈਂ ਕਹੂੰਗਾ ਕਿ ਇਹ Punjab ਦੇ ਇਤਿਹਾਸ ਵਿੱਚ ਇਹ ਪਹਿਲੀ ਵਾਰ ਹੋਇਆ ਕਿ ਸਰਕਾਰ ਬਣਨ ਦੇ ਪਹਿਲੇ ਸਾਲ, ਪਹਿਲੇ ਮਹੀਨੇ ਅਤੇ ਪਹਿਲੇ ਹਫ਼ਤੇ ਹੀ ਪਹਿਲੀ ਕੈਬਨਿਟ ਵਿੱਚ ਰੋਜ਼ਗਾਰ ਕ੍ਰਾਂਤੀ ਦੀ ਨੀਂਹ ਰੱਖੀ ਗਈ। ਇਹ ਫਰਕ ਆ ਸਾਡੀ ਸਰਕਾਰ, ਮਾਨ ਸਰਕਾਰ ਤੇ ਪਿਛਲੀਆਂ ਸਰਕਾਰਾਂ ਵਿੱਚ, ਜੋ ਕਿ ਅਖੀਰਲੇ ਸਾਲ ਨੌਕਰੀਆਂ ਦੇਣੀਆਂ ਸ਼ੁਰੂ ਕਰਦੇ ਸੀ। ਜੇ ਮੈਂ ਗੱਲ ਕਰਾਂ ਇੱਕ ਹੋਰ ਫਰਕ ਦੀ, ਉਹ ਵੀ ਬਹੁਤ ਵੱਡਾ ਫਰਕ ਆ ਸਾਡੀ ਸਰਕਾਰ ਤੇ ਪਿਛਲੀਆਂ ਸਰਕਾਰਾਂ ਵਿੱਚ। ਨਾ ਕੋਈ ਸਿਫਾਰਿਸ਼ ਨੂੰ ਪਹਿਲ ਦਿੱਤੀ ਗਈ, ਨਾ ਕਿਸੇ ਰਿਸ਼ਤੇ ਨੂੰ ਪਹਿਲ ਦਿੱਤੀ ਗਈ, ਨਾ ਹੀ ਕਿਸੇ ਬਸਤੇ ਨੂੰ ਪਹਿਲ ਦਿੱਤੀ ਗਈ। ਜੇ ਪਹਿਲ ਦਿੱਤੀ ਗਈ, ਸਿਰਫ ਤੇ ਸਿਰਫ ਮੈਰਿਟ ਤੇ ਕਾਬਲੀਅਤ ਨੂੰ ਪਹਿਲ ਦਿੱਤੀ ਗਈ ਅਤੇ ਮਾਨ ਸਰਕਾਰ ਨੇ ਇਸ ਸਾਰੀ ਪ੍ਰਕਿਰਿਆ ਨੂੰ ਪਾਰਦਰਸ਼ੀ ਰੱਖਿਆ ਹੋਇਆ ਹੈ।
ਅੱਜ ਮਾਨਯੋਗ CM ਸਾਹਿਬ 271 ਕੈਂਡੀਡੇਟ ਨੂੰ ਸਰਕਾਰੀ ਨੌਕਰੀਆਂ ਦੇ ਨਿਯੁਕਤੀ ਪੱਤਰ ਸੌਂਪਣਗੇ, ਜਿਹਦੇ ਵਿੱਚੋਂ ਤਕਰੀਬਨ 145 ਸਾਡੇ ਲੋਕਲ ਡਿਪਾਰਟਮੈਂਟ ਦੇ ਉਮੀਦਵਾਰ ਨੇ। ਤੇ ਇਸ ਤੋਂ ਪਹਿਲਾਂ ਵੀ CM ਸਾਹਿਬ ਖੁਦ ਆਪਣੇ ਕਰ ਕਮਲਾਂ ਨਾਲ ਤਕਰੀਬਨ 1400 ਤੋਂ ਵੱਧ ਉਮੀਦਵਾਰਾਂ ਨੂੰ ਸਾਡੇ ਮਹਿਕਮੇ 'ਚ ਨੌਕਰੀਆਂ ਦੇ ਚੁੱਕੇ ਨੇ। ਆਖਿਰ ਵਿੱਚ ਮੈਂ ਜ਼ਿਆਦਾ ਸਮਾਂ ਨਾ ਲੈਂਦਾ ਹੋਇਆ, ਮੈਂ ਸਾਰੇ ਹੀ ਉਮੀਦਵਾਰਾਂ ਨੂੰ ਜਿੱਥੇ ਚੰਗੇਰੇ ਭਵਿੱਖ ਦੀਆਂ ਸ਼ੁਭ ਕਾਮਨਾਵਾਂ ਦਿੰਦਾ ਹਾਂ, ਉੱਥੇ ਹੀ ਆਸ ਵੀ ਕਰਦਾ ਹਾਂ ਕਿ ਤੁਸੀਂ ਵਿਭਾਗ ਦਾ ਹਿੱਸਾ ਬਣ ਕੇ, ਸਰਕਾਰ ਦਾ ਹਿੱਸਾ ਬਣ ਕੇ, ਸਰਕਾਰ ਦੀ ਕਾਰਗੁਜ਼ਾਰੀ ਤੇ ਵਿਭਾਗ ਦੀ ਕਾਰਗੁਜ਼ਾਰੀ ਨੂੰ ਹੋਰ ਵਧਾਓਗੇ ਅਤੇ Punjab ਦੇ ਲੋਕਾਂ ਨੂੰ ਸਾਫ਼ ਸੁਥਰਾ ਸੇਵਾਵਾਂ ਦਿਓਗੇ। ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ। ਆਪ ਸਭ ਜੀ ਨੂੰ ਬਹੁਤ ਬਹੁਤ ਵਧਾਈ। ਜੈ ਹਿੰਦ, ਜੈ Punjab. ਧੰਨਵਾਦ ਜੀ।
ਸਰ, ਬਹੁਤ ਬਹੁਤ ਸ਼ੁਕਰੀਆ ਜੀ। ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜ਼ਿਕਰ ਕੀਤਾ ਆ ਕਿ ਅੱਜ ਬਹੁਤ ਇਤਿਹਾਸਕ ਦਿਨ ਆ ਤੁਹਾਡੇ ਸਾਰਿਆਂ ਦੇ ਲਈ 20 ਅਗਸਤ, ਕਿਉਂਕਿ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੇ ਹੱਥੋਂ ਨਿਯੁਕਤੀ ਪੱਤਰ ਦਿੱਤਾ ਜਾਣਾ ਆ। ਸਰ ਨੇ ਜ਼ਿਕਰ ਕੀਤਾ ਕਿ ਪਹਿਲੀ ਕੈਬਨਿਟ ਦੇ ਵਿੱਚ 25,000 ਨੌਕਰੀਆਂ ਦੇਣ ਦੀ ਗੱਲ ਹੋਈ ਸੀ ਔਰ ਅੱਜ ਇਹ ਖੁਸ਼ੀ ਦਾ ਦਿਹਾੜਾ ਹੈ ਕਿ ਜਿਹੜੀ ਇਹ ਗਿਣਤੀ ਆ 55,000 ਤੋਂ ਜ਼ਿਆਦਾ ਹੋ ਚੁੱਕੀ ਆ। ਤੁਹਾਨੂੰ ਜਿਹੜੇ 271 ਨੂੰ ਦੇਣਾ ਹੈ ਤੇ ਬਹੁਤ ਵੱਡੀ ਗੱਲ ਹੈਗੀ ਆ ਇਹ। ਐਡਾ ਵੱਡਾ ਰੁਜ਼ਗਾਰ ਅੱਜ ਤੋਂ ਪਹਿਲਾਂ ਕਦੇ ਵੀ Punjab ਦੇ ਵਿੱਚ ਕਿਸੇ ਸਰਕਾਰ ਨੇ ਨਹੀਂ ਦਿੱਤਾ ਹੈਗਾ। ਇਸ ਦੇ ਲਈ ਅਸੀਂ ਸਾਰੇ ਵਧਾਈ ਦੇ ਪਾਤਰ ਹਾਂ ਤੇ ਜ਼ੋਰਦਾਰ ਤਾੜੀਆਂ ਦੇ ਨਾਲ ਸਾਨੂੰ ਮੁੱਖ ਮੰਤਰੀ ਸਾਹਿਬ ਦਾ ਧੰਨਵਾਦ ਕਰਨਾ ਚਾਹੀਦਾ ਆ। ਤੁਹਾਡੇ ਵਿੱਚੋਂ ਵੀ ਬਹੁਤ ਸਾਰੇ ਉਮੀਦਵਾਰ ਇਹੋ ਜਿਹੇ ਹੋਣਗੇ ਜਿਨ੍ਹਾਂ ਦੀ ਇਹ ਪਹਿਲੀ ਨੌਕਰੀ ਆ, ਦੂਜੀ ਆ ਜਾਂ ਤੀਜੀ ਆ। ਆਪਣੇ ਤਜਰਬੇ ਜ਼ਰੂਰ ਸਾਂਝੇ ਕਰੋ ਸਾਡੇ ਨਾਲ। ਸਰ, ਦੋ ਤਿੰਨ ਤੋਂ ਪੁੱਛ ਲਈਏ ਜੀ। ਜੇ ਕੋਈ ਕੈਂਡੀਡੇਟ ਮਾਈਕ ਦੇ ਦਿਓ, ਆਪਣਾ ਨਾਮ ਤੇ ਜ਼ਿਲ੍ਹਾ ਦੱਸ ਦਿਓ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਰਜਤ ਸਿੰਘ, ਮੈਂ ਸ਼੍ਰੀ ਮੁਕਤਸਰ ਸਾਹਿਬ ਦਾ ਰਹਿਣ ਵਾਲਾ ਜੀ। ਮੈਨੂੰ ਇੱਥੇ ਨੌਕਰੀ ਇੰਪਰੂਵਮੈਂਟ ਟਰਸਟ ਵਿੱਚ ਜੂਨੀਅਰ ਇੰਜੀਨੀਅਰ ਮਿਲ ਰਹੀ ਹੈ ਜੀ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਇਹ ਮੈਨੂੰ ਨੌਕਰੀ ਗ੍ਰੈਜੂਏਟ ਹੋਣ ਤੋਂ ਤੁਰੰਤ ਬਾਅਦ ਹੀ ਬਿਨਾਂ ਕਿਸੇ ਸਿਫਾਰਿਸ਼ ਜਾਂ ਰਿਸ਼ਵਤ ਤੋਂ ਮਿਲ ਰਹੀ ਹੈ ਜੀ। ਬਹੁਤ ਬਹੁਤ ਧੰਨਵਾਦ ਸਰ ਜੀ।
ਕਿਹੜਾ ਇਲਾਕਾ ਹੈ?
ਸ਼੍ਰੀ ਮੁਕਤਸਰ ਸਾਹਿਬ ਜੀ।
ਹੈਂ?
ਸ਼੍ਰੀ ਮੁਕਤਸਰ ਸਾਹਿਬ।
ਮੁਕਤਸਰ ਸਾਹਿਬ, ਮੁਕਤਸਰ ਸਾਹਿਬ।
ਹਾਂਜੀ, ਹੋਰ ਕੈਂਡੀਡੇਟ ਕੋਈ ਜੀ? ਇੱਧਰ ਬਲਜਿੰਦਰ, ਬਲਜਿੰਦਰ ਇੱਧਰ ਦਿਓ ਪਹਿਲਾਂ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਸਰ, ਮੈਂ ਹਰਕੇਸ਼ ਕੁਮਾਰ, ਪੁੱਤਰ ਸ਼੍ਰੀ ਬਲਬੀਰ ਕੁਮਾਰ। ਅੱਜ ਤੁਸੀਂ ਮੈਨੂੰ ਨੌਕਰੀ ਦੇ ਰਹੇ ਹੋ, ਉਸ ਲਈ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ। ਸਰ, ਮੈਂ ਲੁਧਿਆਣੇ ਦਾ ਰਹਿਣ ਵਾਲਾ ਹਾਂ ਅਤੇ ਮੈਂ ਆਪਣਾ ਇੱਕ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੂੰਗਾ ਕਿ ਸਰ, ਮੈਂ ਬਹੁਤ ਹੀ ਗਰੀਬ ਪਰਿਵਾਰ ਤੋਂ ਆਉਂਦਾ ਅਤੇ ਬਿਨਾਂ ਕਿਸੇ ਜਾਣ ਪਛਾਣ, ਬਿਨਾਂ ਕੋਈ ਗੋਡਫਾਦਰ ਹੋਏ ਅੱਜ ਮੈਨੂੰ ਦੂਸਰੀ ਨੌਕਰੀ ਮਿਲ ਰਹੀ ਆ ਤੁਹਾਡੀ ਸਰਕਾਰ ਦੇ ਅੰਦਰ। ਇਸ ਲਈ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ।
ਬਹੁਤ ਵਧੀਆ, Good luck.
Thank you so much sir.
ਇੱਧਰ ਹੱਥ ਖੜਾ ਹੋਇਆ ਸੀਗਾ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
My name is Akriti Agarwal.
ਥੋੜਾ ਮਾਈਕ ਨੇੜੇ ਕਰ ਲਓ।
My name is Akriti Agarwal. ਮੈਂ ਲਹਿਰਾਗਾਗਾ, ਡਿਸਟ੍ਰਿਕਟ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ। I have been selected as a law officer in education department recently. ਮੇਰੇ ਹਸਬੈਂਡ we as a law officer ਹੀ ਇੱਥੇ ਆਪਣੀਆਂ ਸੇਵਾਵਾਂ ਦੇ ਰਹੇ ਨੇ। ਸਾਰਾ ਰਿਕਰੂਟਮੈਂਟ ਪ੍ਰੋਸੈਸ ਬਹੁਤ ਹੀ ਫੇਅਰ ਐਂਡ ਬਹੁਤ ਹੀ transparent C. We are very grateful to the Punjab government. Thank you.
ਇੱਕ ਹੋਰ ਲੈ ਲਈਏ ਸਰ? ਇੱਕ
ਖਾਸ ਲਹਿਰਾ ਗਾਗਾ।
ਜੀ ਸਰ।
ਆ ਨਾਲ ਹੀ।
Very good afternoon, sir. It's an honour to see you. आपको अपने सामने देखना बड़ा अच्छा लग रहा है। ਸਰ, ਮੈਂ ਫਿਰੋਜ਼ਪੁਰ ਤੋਂ ਕਰਨ ਨਾਂਗਲਾ, ਐਡਵੋਕੇਟ ਹੈਗਾ ਮੈਂ ਪੇਸ਼ੇ ਤੋਂ, ਤੇ ਮੈਂ ਆਪਣੀ ਵਕਾਲਤ ਕਰਦਾ ਪਿਆ ਸੀ ਤੇ 2022 'ਚ ਨੋਟੀਫਿਕੇਸ਼ਨ ਨਿਕਲੀ ਤੇ ਮੇਰੀ ਵਾਈਫ ਵੀ ਸੈਂਟਰ ਗਵਰਨਮੈਂਟ 'ਚ ਅਫਸਰ ਹੈਗੇ ਨੇ, ਤਾਂ ਉਹਨਾਂ ਨੇ ਮੈਨੂੰ ਮੋਟੀਵੇਟ ਕੀਤਾ, ਤੁਸੀਂ ਵੀ ਸਰਕਾਰੀ ਅਫਸਰ ਬਣੋ, ਤੇ ਮੈਂ ਪੇਪਰ ਦਿੱਤਾ।
ਨਾਮ ਦੱਸ ਦਿਓ।
ਬਹੁਤ ਹੀ ਜ਼ਿਆਦਾ ਟਰਾਂਸਪੇਰੈਂਟ ਤੇ ਮੈਰੀਟੋਰੀਅਸ ਬੇਸਡ ਪੇਪਰ ਹੋਇਆ ਤੇ ਸਰ, ਮੈਂ ਤੁਹਾਡੇ ਆਸ਼ੀਰਵਾਦ ਨਾਲ ਤੇ ਆਪਣੀ ਮੈਰਿਟ ਨਾਲ ਪੁੱਡਾ 'ਚ ਲਾਅ ਅਫਸਰ ਨਿਯੁਕਤ ਹੋਇਆ ਸਰ ਮੈਂ। ਤੇ ਮੈਂ ਯੂਥ ਨੂੰ ਇਹ ਕਹਿਣਾ ਚਾਹੁੰਦਾ ਹੈਗਾ ਕਿ Punjab ਗਵਰਨਮੈਂਟ 'ਚ ਬਹੁਤ ਅਪੋਰਚੁਨਿਟੀਜ਼ ਹੈਗੀਆਂ ਨੇ ਜੌਬਸ ਦੀ, ਤੇ ਤੁਸੀਂ ਆਪਣੀ ਮਿਹਨਤ ਨਾਲ ਕੰਮ ਕਰੋ ਤੇ ਮਿਹਨਤ ਨਾਲ ਤੁਸੀਂ ਆਪਣੀ Punjab ਦੀ ਤਰੱਕੀ 'ਚ ਯੋਗਦਾਨ ਦਿਓ। Thank you, sir.
Very
ਬਹੁਤ ਬਹੁਤ ਸ਼ੁਕਰੀਆ ਜੀ। ਕੋਈ ਇੱਕ ਹੋਰ ਕੈਂਡੀਡੇਟ?
ਇੱਧਰਲੇ ਪਾਸੇ ਕੋਈ ਇੱਧਰ ਵੀ ਹੈਗੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ।
ਮੈਂ ਬੀਰਕਰਨ ਹਾਂ, ਇੱਧਰ ਮੋਹਾਲੀ ਤੋਂ ਹੀ ਬਿਲੋਂਗ ਕਰਦਾ। ਮੇਰੇ ਮਦਰ ਕਮਲਜੀਤ ਕੌਰ ਸੀਗੇ, ਉਹ ਮਾਜਰੀ ਬਲਾਕ ਦੇ ਈਟੀਟੀ ਟੀਚਰ ਸੀਗੇ ਤੇ ਡਿਸਟ੍ਰਿਕਟ ਕੋਆਰਡੀਨੇਟਰ ਵੀ ਸੀਗੇ। 23 ਦੇ ਵਿੱਚ ਉਹਨਾਂ ਦੀ ਸਡਨ ਡੈਥ ਹੋਣ ਦੇ ਕਾਰਨ ਹੀ ਮੈਨੂੰ ਇਹ ਓਪਰਚੁਨਿਟੀ ਮਿਲੀ ਹੈ। ਫੈਮਿਲੀ ਨੂੰ ਸਪੋਰਟ ਕਰਨ ਵਾਸਤੇ ਇਹ ਜੌਬ ਲੈ ਰਿਹਾ ਮੈਂ।
ਅੱਛਾ।
ਹਾਂਜੀ।
ਕੰਪੈਸ਼ਨ ਕਰੋ।
ਇੱਕ ਇੱਧਰੋਂ, ਇੱਧਰ ਦੇ ਦਿਓ ਇੱਕ ਮਾਈਕ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਮੇਰਾ ਨਾਮ ਤਨੂ ਹੈ ਤੇ ਮੈਂ ਧੂਰੀ ਸ਼ਹਿਰ, ਜ਼ਿਲ੍ਹਾ ਸੰਗਰੂਰ ਤੋਂ ਬਿਲੋਂਗ ਕਰਦੀ ਹਾਂ।
ਅੱਛਾ ਜੀ, ਮੈਨੂੰ ਦੱਸ ਦਿਆਂ ਧੂਰੀ ਸ਼ਹਿਰ, ਤੇ ਮੈਂ ਵੀ ਉੱਥੋਂ ਹੀ ਬਿਲੋਂਗ ਕਰਦਾ।
ਹਾਂਜੀ ਸਰ, ਮੈਂ ਮਤਲਬ ਤੁਹਾਡੀ ਇੰਨੀ ਬੜੀ ਫੈਨ ਆ ਕਿ ਜਦੋਂ ਤੁਸੀਂ ਸੰਗਰੂਰ ਸ਼ਹਿਰ ਤੋਂ ਐਮਪੀ ਦੀਆਂ ਵੋਟਾਂ 'ਚ ਖੜੇ ਹੋਏ ਸੀ, ਉਸ ਟਾਈਮ ਮੈਂ ਕਾਫੀ ਸੀਰੀਅਸ ਸੀ ਤੇ ਉਸੇ ਦਿਨ ਮੈਂ ਡਿਸਚਾਰਜ ਹੋਣਾ ਸੀ ਹਸਪੀਟਲ ਤੋਂ। ਮੈਂ ਆਪਣੇ ਫਾਦਰ ਸਾਹਿਬ ਨੂੰ ਕਿਹਾ ਕਿ ਸਿੱਧਾ ਪਹਿਲਾਂ ਪੋਲਿੰਗ ਬੂਥ ਤੇ ਜਾਓ, ਮੈਂ ਸਰ ਨੂੰ ਵੋਟ ਪਾਣੀ ਹੈ।
ਅੱਛਾ।
ਹਾਂਜੀ, ਕਿ ਇੰਨੀ ਮੇਰੀ ਕੰਡੀਸ਼ਨ ਸੀਰੀਅਸ ਸੀਗੀ, ਬਟ ਉਹਨਾਂ ਨੇ ਮੈਨੂੰ ਮੇਰੀ ਇੱਛਾ ਮੰਨੀ ਤੇ ਮੈਨੂੰ ਪੋਲਿੰਗ ਬੂਥ ਤੇ ਪਹਿਲਾਂ ਲੈ ਕੇ ਗਏ। ਬਹੁਤ ਧੰਨਵਾਦ ਸਰ ਤੁਹਾਡਾ, ਇਹ ਮੇਰੀ ਦੂਸਰੀ ਨੌਕਰੀ ਹੈ ਜੀ।
ਅੱਛਾ।
ਹਾਂਜੀ ਸਰ, ਇੱਕ ਛੋਟੀ ਜਿਹੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਚਾਹੁੰਦੀ ਹਾਂ। ਮੈਂ ਪਹਿਲਾਂ ਵੀ ਜਿਹੜੇ ਆਪਾਂ ਕਹਿ ਦਿੰਦੇ ਹਾਂ ਨਾ ਖਾਲ ਪੱਕੇ ਕਰਨ ਵਾਲੇ ਮਹਿਕਮੇ ਚੋਂ ਬਿਲੋਂਗ ਕਰਦੀ ਹਾਂ।
ਸਰ, ਜਦੋਂ ਅਸੀਂ ਜੋਬ 'ਤੇ ਆਏ ਸੀ, ਅਸੀਂ ਡੀਸੈਂਟ, ਮਤਲਬ ਸਾਨੂੰ ਨਹੀਂ ਪਤਾ ਸੀ ਕਿ ਇੱਕ ਕਾਰਪੋਰੇਸ਼ਨ ਹੁੰਦੀ ਹੈ, ਇੱਕ ਡਿਪਾਰਟਮੈਂਟ ਹੁੰਦਾ ਹੈ। ਪਤਾ ਨਹੀਂ ਕਿਉਂ ਫਰਕ ਕੀਤਾ ਜਾਂਦਾ ਹੈਗਾ। ਕਹਿ ਦਿੰਦੇ ਆ ਕਿ ਤੁਸੀਂ ਕਾਰਪੋਰੇਸ਼ਨ ਦੇ ਹੋ, ਤੁਹਾਨੂੰ ਤੁਹਾਡਾ ਪ੍ਰੋਬੇਸ਼ਨ ਨਹੀਂ ਕੰਸੀਡਰ ਹੋਊਗਾ ਜਾਂ ਤੁਹਾਨੂੰ ਖਜ਼ਾਨੇ 'ਚੋਂ ਨਹੀਂ ਸੈਲਰੀ ਆਉਂਦੀ। ਪਤਾ ਨਹੀਂ, ਸਾਨੂੰ ਤਾਂ ਆਪਣੀ ਸੈਲਰੀ ਤੱਕ ਮਤਲਬ ਹੈ। ਸਾਨੂੰ ਤਾਂ ਚਾਹੇ ਕਿਤੋਂ ਮਰਜ਼ੀ ਆਵੇ, Punjab ਸਰਕਾਰ ਦੇ ਰਹੀ ਹੈਗੀ ਸਾਨੂੰ। ਪਤਾ ਨਹੀਂ ਜਿੱਦਾਂ ਸਰ ਹੁਣ ਅਸੀਂ ਆਪਣਾ ਪ੍ਰੋਬੇਸ਼ਨ ਪੂਰਾ ਕਰ ਲਿਆ ਜੀ, ਪ੍ਰੋਬੇਸ਼ਨ ਸਾਡਾ ਪੂਰਾ ਹੋ ਗਿਆ ਸਰ ਪੁਰਾਣੀ ਜੋਬ 'ਚ, ਤਾਂ ਅਸੀਂ ਸਾਡੇ ਨਾਲ ਕੁਝ ਹੋਰ ਵੀ ਇੱਦਾਂ ਦੇ ਕੈਂਡੀਡੇਟਸ ਨੇਗੇ।
ਨਹੀਂ, ਸੈਲਰੀ ਹੁਣ ਮਿਲਦੀ ਹੈ?
ਸੈਲਰੀ ਮਿਲਦੀ ਹੈ ਸਰ, ਸੈਲਰੀ ਪੂਰੇ ਟਾਈਮ 'ਤੇ ਮਿਲਦੀ ਹੈ ਸਭ ਕੁਛ।
ਨੋਟ ਅਸਲੀ ਨੇ ਨਾ?
ਹਾਂਜੀ ਸਰ, ਚਲੋ ਸਭ ਕੁਝ ਬਹੁਤ ਵਧੀਆ ਚੱਲ ਰਿਹਾ ਸਰ, ਨੌਕਰੀ ਬਹੁਤ ਵਧੀਆ ਚੱਲ ਰਹੀ ਹੈ। ਪਹਿਲਾਂ ਟਾਈਮ ਸੀਗਾ, ਮੈਂ ਸੁਣਿਆ ਆਪਣੇ ਆਉਣ ਤੋਂ ਪਹਿਲਾਂ ਕਿ ਕਿਸਾਨਾਂ ਨੂੰ ਹਾੜੇ ਕੱਢਣੇ ਪੈਂਦੇ ਸੀ। ਹੁਣ ਅਸੀਂ ਉਹਨਾਂ ਤੱਕ ਜਾ ਰਹੇ ਹਾਂ ਕਿ ਤੁਹਾਡਾ ਕੋਈ ਕੰਮ ਰਹਿੰਦਾ ਤਾਂ ਸਾਨੂੰ ਦੱਸੋ। ਸਾਰੇ ਕਿਸਾਨਾਂ ਦਾ ਕੰਮ ਹੋ ਗਿਆ, ਸਾਰੇ ਇੰਨੇ ਖੁਸ਼ ਨੇ, ਸਾਰਿਆਂ ਦੇ ਖੇਤਾਂ 'ਤੇ ਹੁਣ ਨਹਿਰੀ ਪਾਣੀ ਪਹੁੰਚ ਰਿਹਾ ਜੀ।
ਹਾਂ, ਉਹਦੇ ਵਾਸਤੇ ਆਪਾਂ ਕੰਮ
ਬਹੁਤ ਜ਼ਿਆਦਾ ਖੁਸ਼ ਨੇ ਕਿਸਾਨ ਸਾਡੀ ਸਰਕਾਰਾਂ।
ਵੈਰੀ
ਸਾਰੇ ਸਾਡਾ ਧੰਨਵਾਦ ਕਰਕੇ ਜਾਂਦੇ ਨੇ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਾਨੂੰ ਵੀ ਖੁਸ਼ੀ ਹੁੰਦੀ ਹੈ ਜਦੋਂ ਸਾਡੇ ਮਤਲਬ ਸਾਡੇ ਕੋਲੇ ਆਉਂਦੇ ਨੇਗੇ ਕਿਸਾਨ ਅਤੇ ਉਹ ਸਾਨੂੰ ਆ ਕੇ ਕਹਿੰਦੇ ਨੇ ਵੀ ਸਾਡਾ ਕੰਮ ਹੋ ਗਿਆ, ਸਾਨੂੰ ਵੀ ਬਹੁਤ ਖੁਸ਼ੀ ਹੁੰਦੀ ਹੈ sir.
good luck, good luck, good luck, good luck, good.
Thank you sir, thank you ਜੀ।
ਬਹੁਤ ਬਹੁਤ ਸ਼ੁਕਰੀਆ ਜੀ, ਬਹੁਤ ਦਿਲੋਂ ਗੱਲਾਂ ਕੀਤੀਆਂ ਨੇ। ਦਿਲ ਸੇ ਨਿਕਲੀ ਬਾਤ ਅਸਰ ਰੱਖਤੀ ਹੈ, ਪਰ ਨਹੀਂ ਤਾਕਤ ਏ ਪਰਵਾਜ਼ ਮਗਰ ਰੱਖਦੀ ਹੈ। ਮਤਲਬ ਪਰ ਨਹੀਂ ਹੁੰਦੇ ਪਰ ਉੱਡਣ ਦੀ ਤਾਕਤ ਰੱਖਦੀ ਹੈ। ਤੁਸੀਂ ਸਾਰਿਆਂ ਨੇ ਬਹੁਤ ਦਿਲੋਂ ਗੱਲਾਂ ਕੀਤੀਆਂ ਨੇ। ਹੋਰ ਵੀ ਬਹੁਤ ਸਾਰੇ ਹੱਥ ਉੱਠੇ ਸੀਗੇ, ਪਰ ਮੈਨੂੰ ਲੱਗਦਾ ਸਾਰਿਆਂ ਨੂੰ ਇੰਤਜ਼ਾਰ ਹੋਣਾ ਕਿ ਅਸੀਂ CM ਸਾਹਿਬ ਦੇ ਜਿਹੜੇ ਲਫ਼ਜ਼ ਨੇ, ਜਿਹੜੀ ਉਹਨਾਂ ਦੀ ਹੌਸਲਾ ਅਫਜ਼ਾਈ ਦੀਆਂ ਗੱਲਾਂ ਨੇ, ਉਹ ਸੁਣੀਏ। ਸੋ ਮੈਂ ਸੱਦਾ ਦਿੰਦਾ ਜੀ Punjab ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਕਿ ਤੁਹਾਡੇ ਸਾਰਿਆਂ ਦੇ ਰੂਬਰੂ ਹੋਣ ਮੁੱਖ ਮੰਤਰੀ ਸਾਹਿਬ।
ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ ਸ਼ੁਕਰੀਆ। ਅੱਜ ਜਿਹੜੇ 271 Punjab ਦੇ ਜੰਮੇ ਜਾਏ Punjab ਸਰਕਾਰ ਦੇ ਪਰਿਵਾਰ ਦਾ ਹਿੱਸਾ ਬਣ ਰਹੇ ਨੇ, ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਮੰਤਰੀ ਸਾਹਿਬਾਨ ਮੇਰੇ ਕੈਬਨਿਟ ਦੇ, ਹਰਜੋਤ ਬੈਂਸ ਜੀ, ਡਾਕਟਰ ਰਵਜੋਤ ਜੀ, ਸਾਡੇ ਤੇਜਵੀਰ ਜੀ ਜਿਹੜੇ ਸੈਕਟਰੀ ਨੇ, ਐਜੂਕੇਸ਼ਨ ਦੇ ਸੈਕਟਰੀ ਅਨੰਤਾ ਜੀ, ਸੋ ਮੀਡੀਆ ਸਾਰਾ ਚੰਡੀਗੜ੍ਹ ਦਾ ਜਿੰਨਾ ਵੀ ਇੱਥੇ ਆਇਆ, ਤੁਹਾਡੇ ਦੋਸਤ ਮਿੱਤਰ ਦੋ ਜਿੰਨੇ ਵੀ ਬਾਹਰ ਵੀ ਖੜੇ ਨੇ ਬਹੁਤ ਸਾਰੇ ਲੋਕ, ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। ਤੇ ਅੱਜ 55,201 ਨੌਕਰੀਆਂ ਹੋ ਗਈਆਂ ਜੀ ਅੱਜ ਤੁਹਾਨੂੰ ਮਿਲਾ ਕੇ, ਕੱਲੇ ਕੱਲੇ ਦਾ ਡਾਟਾ ਪਿਆ ਸਾਡੇ ਕੋਲੇ। ਤੇ ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਸੀਂ ਮਿਹਨਤ ਕੀਤੀ ਹੈ। ਉਹ ਕਹਿੰਦੇ ਆ ਕਿ ਲੜਦੀਆਂ ਫੌਜਾਂ ਹੁੰਦੀਆਂ ਨੇ, ਨਾਂ ਜਰਨੈਲ ਦਾ ਹੁੰਦਾ। ਪੜ੍ਹਾਈਆਂ ਤੁਸੀਂ ਕੀਤੀਆਂ, ਮਿਹਨਤਾਂ ਤੁਸੀਂ ਕੀਤੀਆਂ, ਮੇਰੇ ਤੋਂ ਹੀ ਨਾਂ ਲੱਗੀ ਜਾਂਦਾ। ਸੋ ਤੁਹਾਨੂੰ ਬਹੁਤ ਬਹੁਤ ਇਸ ਗੱਲ ਦੀਆਂ ਵਧਾਈਆਂ ਕਿ ਤੁਸੀਂ ਪੜ੍ਹੇ, ਹੋਰ ਪੜ੍ਹੋ। ਇਹ ਕੋਈ ਪਹਿਲੀ ਜਾਂ ਆਖਰੀ ਨੌਕਰੀ ਨਹੀਂ ਹੈਗੀ, ਹੋਰ ਅੱਗੇ ਜਾਓ, Punjab ਦਾ ਨਾਮ ਰੌਸ਼ਨ ਕਰੋ। ਜਿਹੜੀ ਕੁਰਸੀ ਤੇ ਬੈਠ ਕੇ ਜਿਹੜਾ ਪੈਨ ਤੁਹਾਨੂੰ ਮਿਲ ਗਿਆ, ਉਹ ਕੁਰਸੀ ਤੇ ਪੈਨ ਨਾਲ ਇਨਸਾਫ ਕਰੋ। ਕੋਈ ਪਤਾ ਨਹੀਂ ਕਿ ਕਿਹੜੀ ਦੁਆ ਕਿਹਦੇ ਕਿੱਥੇ ਲੱਗ ਜੇ, ਕਿਸੇ ਦਾ ਕੰਮ ਹੋ ਗਿਆ, ਪਤਾ ਨਹੀਂ ਉਹਨੇ ਕਿਹੜੀ ਦੁਆ ਦੇਣੀ ਹੈ ਦਿਲੋਂ, ਤੇ ਪਤਾ ਨਹੀਂ ਕਿੱਥੇ ਤੱਕ ਫਿਰ ਤੁਹਾਡੀਆਂ ਤਰੱਕੀਆਂ ਚਲੇ ਜਾਣੀਆਂ ਨੇ। ਸੋ ਗਰੀਬ ਕੀ ਦੁਆ ਪਰਮਾਤਮਾ ਕੀ ਦਰਗਾਹ, ਸਿੱਧਾ ਰਸਤਾ, ਕੋਈ ਬਾਈਪਾਸ ਨਹੀਂ ਹੈਗਾ ਉਹਦੇ 'ਚ। ਸੋ ਮੈਂ ਦੇਖ ਰਿਹਾ ਕਿ Punjab ਦੇ ਕੋਨੇ-ਕੋਨੇ ਤੋਂ ਮੁੰਡੇ ਕੁੜੀਆਂ ਆਏ ਨੇ ਔਰ ਸਰਕਾਰੀ ਨੌਕਰੀ ਪਹਿਲਾਂ ਤਾਂ ਇੱਕ ਸੁਪਨਾ ਹੀ ਹੁੰਦੀ ਸੀ ਵੀ ਕਿੱਥੇ ਨਹੀਂ ਮਿਲਣੀ, ਆਪਾਂ ਨੂੰ ਕੋਈ ਮੰਤਰੀ ਨਹੀਂ ਜਾਣਦਾ, ਆਪਣੇ ਕੋਲੇ ਪੈਸੇ ਨਹੀਂ ਹੈਗੇ। ਹੁਣ ਸਰਕਾਰੀ ਨੌਕਰੀ ਪੜ੍ਹਾਈ ਦੇ ਬੇਸ ਤੇ ਮਿਲਦੀ ਹੈ, ਮੈਰਿਟ ਦੇ ਬੇਸ ਤੇ ਮਿਲਦੀ ਹੈ। ਪੜ੍ਹੋ, ਨੰਬਰ ਲਓ, ਤਾਂ ਨੌਕਰੀ ਤੁਹਾਡੇ ਘਰੇ ਆਪ ਆਊਗੀ। ਇਹ ਨਹੀਂ ਹੋ ਸਕਦਾ ਕਿ ਤੁਹਾਡੇ ਨੰਬਰ ਜ਼ਿਆਦਾ ਆ ਗਏ, ਘੱਟ ਨੰਬਰ ਵਾਲਾ ਨੌਕਰੀ ਇਸ ਕਰਕੇ ਲੈ ਗਿਆ ਕਿ ਉਹਦੇ ਬਾਪੂ ਨੂੰ ਕੋਈ ਮੰਤਰੀ ਜਾਣਦਾ ਸੀ ਜਾਂ ਫਿਰ ਉਹਦੇ ਬਾਪੂ ਕੋਲੇ ਪੈਸੇ ਸੀ। ਸੋ ਇਸ ਤਰ੍ਹਾਂ ਦਾ ਕਦੇ ਵੀ ਕੁਛ ਨਹੀਂ ਹੋਊਗਾ। 55,201 ਦੇ ਵਿੱਚੋਂ ਜਾ ਕੇ ਪੁੱਛ ਲਿਓ ਕਿ ਕਿਸੇ ਨੂੰ ਕੋਈ 1 ਰੁਪਈਆ ਦੇਣਾ ਪਿਆ, ਕਿਸੇ ਨੂੰ ਕੋਈ ਸਿਫਾਰਿਸ਼ ਲਾਉਣੀ ਪਈ? ਨਹੀਂ।
ਸੋ ਮੈਂ ਸਾਰੇ ਅਫਸਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿੰਨੇ ਵੀ ਡਿਪਾਰਟਮੈਂਟ ਨੇ ਅੱਜ, ਕਿ ਉਹਨਾਂ ਨੇ ਬਹੁਤ ਕਮਾਲ ਦੀ ਸਿਲੈਕਸ਼ਨ ਕੀਤੀ ਹੈ ਤੇ ਤੁਸੀਂ ਹੁਣ Punjab ਸਰਕਾਰ ਦਾ ਹਿੱਸਾ ਹੋ। Punjab ਸਰਕਾਰ ਦਾ ਪਰਿਵਾਰ ਹਰ ਰੋਜ਼ ਵੱਧਦਾ ਹੈ ਤੇ ਤੁਸੀਂ ਉਹਦੇ ਵਿੱਚ ਆਪਣਾ ਯੋਗਦਾਨ ਪਾਓ। ਉਹ ਕਹਿੰਦੇ ਆ ਕਿ ਦੁਨੀਆ ਇੱਕ ਸਟੇਜ ਹੈ, ਇੱਥੇ ਹਰੇਕ ਬੰਦਾ ਆਉਂਦਾ, ਕਿਸੇ ਦਾ ਰੋਲ ਥੋੜ੍ਹਾ ਜਿਹਾ ਘੱਟ ਹੁੰਦਾ, ਕਿਸੇ ਦਾ ਵੱਧ ਹੁੰਦਾ, ਪਰ ਆਪਣਾ ਰੋਲ ਜ਼ਰੂਰ ਨਿਭਾ ਕੇ ਜਾਓ, ਤਾਂ ਕਿ ਰੋਲ ਇਸ ਤਰੀਕੇ ਨਾਲ ਨਿਭਾਓ ਕਿ ਭਾਵੇਂ 1 ਮਿੰਟ ਦਾ ਰੋਲ ਹੋਵੇ, ਯਾਦ ਰੱਖਿਆ ਜਾਵੇ। ਸ਼ੋਲੇ ਫਿਲਮ ਦੇ ਵਿੱਚ ਸਿਰਫ ਇੱਕੋ ਹੀ ਡਾਇਲੌਗ ਸੀਗਾ, "ਇਤਨਾ ਸਨਾਟਾ ਕਿਉਂ ਹੈ ਭਾਈ?" ਬਸ ਉਹੀ ਯਾਦ ਰੱਖਿਆ ਗਿਆ। ਜ਼ਰੂਰੀ ਨਹੀਂ ਕਿ ਤੁਹਾਡੇ ਕੋਲੇ ਸਾਰੀ ਫਿਲਮ 'ਚ ਡਾਇਲੌਗ ਹੋਣ, ਉਹ ਤਾਂ ਇੱਕ ਡਾਇਲੌਗ ਵੀ ਤੁਹਾਨੂੰ ਯਾਦਗਾਰੀ ਬਣਾ ਸਕਦਾ। ਸੋ ਜਿੰਨਾ ਕੰਮ ਤੁਹਾਡੇ ਕੋਲੇ ਆਉਂਦਾ, ਤੁਹਾਡੇ ਅਧਿਕਾਰ ਖੇਤਰ 'ਚ ਆਉਂਦਾ, ਓਨਾ ਕਰੋ, ਨਿਭਾਓ। ਲਾਅ ਡਿਪਾਰਟਮੈਂਟ 'ਚੋਂ, ਲੋਕਲ ਬਾਡੀ 'ਚੋਂ, ਐਜੂਕੇਸ਼ਨ 'ਚੋਂ, ਆਬਕਾਰੀ 'ਚੋਂ, ਜਿੱਥੇ ਜਿੱਥੇ ਵੀ ਮੌਕਾ ਮਿਲਦਾ, ਆਪਣੇ ਵੱਲੋਂ ਬੈਸਟ ਕਰੋ। ਕੋਈ ਪਤਾ ਨਹੀਂ ਕਿੱਥੋਂ ਕਿਹੜਾ ਮੌਕਾ ਅੱਗੇ ਤੁਹਾਨੂੰ ਲੈ ਜੇ, ਕੋਈ ਪਤਾ ਨਹੀਂ ਕਿਹੜੀ ਗੱਲ ਤੁਹਾਡੀ ਅਗਲੀ ਪੌੜੀ ਬਣ ਜੇ, ਉਸ ਪੌੜੀ ਤੋਂ ਅੱਗੇ ਪਤਾ ਨਹੀਂ ਕਿਹੜੀਆਂ ਕਿਹੜੀਆਂ ਮੰਜ਼ਿਲਾਂ ਮਿਲ ਜਾਣ। ਮੈਂ ਕੋਈ ਬਹੁਤਾ ਸਿਆਣਿਆ ਨਹੀਂ ਹੈਗਾ, ਤੁਸੀਂ ਮੈਥੋਂ ਵੱਧ ਪੜ੍ਹੇ ਲਿਖੇ ਹੋਵੋਗੇ, ਪਰ ਮੈਨੂੰ ਇੰਨਾ ਪਤਾ, ਮੇਰਾ ਤਜਰਬਾ ਕਾਫੀ ਹੈ ਮੇਰਾ, ਕਿ ਕੰਮ ਨੂੰ ਇਮਾਨਦਾਰੀ ਨਾਲ ਕਰੋਗੇ, ਕੰਮ ਨੂੰ ਦ੍ਰਿੜਤਾ ਨਾਲ ਕਰੋਗੇ, ਕੰਮ ਨੂੰ ਜਜ਼ਬੇ ਨਾਲ ਕਰੋਗੇ, ਤਾਂ ਉਹ ਕੰਮ ਜਿਹੜਾ ਕਿਤੇ ਨਾ ਕਿਤੇ ਤੁਹਾਨੂੰ ਸਕੂਨ ਵੀ ਦੇਊਗਾ, ਕਿਤੇ ਨਾ ਕਿਤੇ ਤੁਹਾਨੂੰ ਅੱਗੇ ਵਧਣ ਦਾ ਜਜ਼ਬਾ ਵੀ, ਦ੍ਰਿੜਤਾ ਵੀ ਦੇਊਗਾ ਵੀ ਮੈਂ ਅੱਗੇ ਜਾਣਾ, ਹੋਰ ਅੱਗੇ ਜਾਣਾ। ਮੈਂ ਤੁਹਾਡੇ ਸਾਹਮਣੇ ਖੜਾ, ਮੇਰਾ ਕੋਈ ਦਾਦਾ, ਮੇਰਾ ਕੋਈ ਮਾਮਾ, ਮੇਰਾ ਕੋਈ ਚਾਚਾ, ਨੋ, ਪੋਲਿਟਿਕਸ ਦੇ ਵਿੱਚ ਬਿਲਕੁਲ ਨਹੀਂ। ਅਚਾਨਕ ਜਜ਼ਬਾ ਹੋ ਗਿਆ, ਯਾਰ ਕੁਝ ਕਰਨਾ ਦੇਸ਼ ਵਾਸਤੇ, Punjab ਵਾਸਤੇ ਕੁਝ ਕਰਨਾ। ਇਹ ਹੀ ਕਿਉਂ ਆਈ ਜਾਂਦੇ ਨੇ ਦੋਨੋਂ? ਸਾਡੇ ਕੋਲੇ ਆਪਸ਼ਨ ਕਿਉਂ ਨਹੀਂ ਹੈਗੀ? 5 ਸਾਲ ਇਹਨਾਂ ਨੂੰ, 5 ਸਾਲ ਉਹਨਾਂ ਨੂੰ।
ਸੋਚਦੇ ਸੀ 5 ਸਾਲਾਂ ਬਾਅਦ ਉਹ ਠੀਕ ਹੋ ਗਏ ਹੋਣਗੇ, ਚਲ ਫਿਰ ਦੁਬਾਰੇ ਉਹਨਾਂ ਨੂੰ ਇਹ ਪਤਾ ਲੱਗ ਗਿਆ ਵੀ ਇਹਨਾਂ ਕੋਲ ਕੋਈ ਰਾਹ ਹੀ ਹੈ ਨਹੀਂ, ਵੀ ਵਾਰੀ ਹੋਈ ਆਪਣੀ ਆਊਗੀ ਹੁਣ। ਤਾਂ ਅਸੀਂ ਵੀ ਕਾਗਜ਼ ਭਰਤੇ, ਫਿਰ ਸਾਡੇ ਕਾਗਜ਼ਾਂ ਨੂੰ ਲੋਕਾਂ ਨੇ ਪ੍ਰਵਾਨ ਕਰ ਲਿਆ। ਤੇ ਹੁਣ ਨਾ ਉਹਨਾਂ ਨੂੰ ਨਾ ਇਹਨਾਂ ਨੂੰ, ਹੁਣ ਰੋਂਦੇ ਫਿਰਦੇ ਨੇ, ਇਹ ਮਟੀਰੀਅਲ ਕਿੱਥੋਂ ਆ ਗਿਆ, ਇਹ ਕੌਣ ਆ ਗਏ। 13 ਤਾਂ ਸਾਡੇ 'ਚ ਡਾਕਟਰ ਨੇ ਜੀ, ਮਟੀਰੀਅਲ ਨਹੀਂ ਹੈਗਾ ਸਾਡੇ ਕੋਲ। 13 ਡਾਕਟਰ ਨੇ ਸਾਡੇ ਕੋਲ, 7 ਵਕੀਲ ਨੇ ਸਾਡੇ ਕੋਲ। ਇਦੋਂ ਪੜ੍ਹਿਆ ਲਿਖਿਆ ਪਹਿਲਾਂ Punjab ਦਾ ਵਿਧਾਨ ਸਭਾ ਦੇ ਵਿੱਚ ਨਹੀਂ ਆਏ। ਉਹਨਾਂ ਦੇ ਮੁੰਡੇ ਹੀ, ਉਹਦਾ ਭਤੀਜਾ, ਉਹਦਾ ਸਾਲਾ, ਉਹਦਾ ਜੀਜਾ, ਆਹੀ ਚਲੀ ਜਾਂਦਾ ਸੀ। ਮਤਲਬ ਨੰਬਰਦਾਰੀਆਂ ਬਣਾ ਲਈਆਂ ਸੀਗੀਆਂ। ਸੋ ਇਸ ਕਰਕੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ, ਮਿਹਨਤ ਦਾ ਟਾਈਮ ਆ ਗਿਆ, ਸਕਿੱਲ ਦਾ ਟਾਈਮ ਆ ਗਿਆ। ਸਿੱਖੋ, ਹੋਰ ਸਿੱਖੋ। ਦਿਮਾਗ ਨੂੰ ਜਿੰਨੀ ਰੇਤੀ ਲਾਓਗੇ ਓਨਾ ਤਿੱਖਾ ਹੋਊਗਾ। ਸਿੱਖ ਕੇ ਹੋਰ ਉੱਪਰ ਬਣੋ। UPSC ਦੇ ਸੈਂਟਰ ਖੋਲਾਂਗੇ, IAS ਬਣੋ, IPS ਬਣੋ, ਵੱਡੇ ਵੱਡੇ ਅਹੁਦਿਆਂ ਤੇ ਬੈਠੋ, ਖੁਸ਼ੀ ਹੋਊਗੀ। Punjab ਦੇ ਕਿੰਨੇ IAS ਕਿੰਨੇ ਹੈ। ਮੈਨੂੰ ਬੜੀ ਖੁਸ਼ੀ ਹੈ ਇਸ ਵਾਰ ਐਜੂਕੇਸ਼ਨ ਦੇ ਵਿੱਚ ਬੜੀ ਤਰੱਕੀ ਹੋਈ ਹੈ, ਕਿਉਂਕਿ ਸਕੂਲ ਆਪਾਂ ਨੇ ਵਧੀਆ ਬਣਾ ਲਏ। 466 ਬੱਚੇ ਨੀਟ ਦਾ ਪੇਪਰ ਕਲੀਅਰ ਕਰ ਗਏ ਸਰਕਾਰੀ ਸਕੂਲਾਂ ਦੇ। 44 ਬੱਚੇ JEE ਦਾ ਐਡਵਾਂਸ ਪੇਪਰ ਕਲੀਅਰ ਕਰ ਗਏ, ਜੋ IIT ਜਾਣਗੇ ਜੀ। 10-10, 20-20, 50-50 ਲੱਖ ਦੇ ਪੈਕੇਜ ਮਿਲਣਗੇ ਉਹਨਾਂ ਨੂੰ ਸਰਕਾਰੀ ਸਕੂਲਾਂ ਦੇ। ਪਹਿਲਾਂ ਸਰਕਾਰੀ ਸਕੂਲ ਕੀ ਸੀਗੇ? ਦਲੀਆ ਖਾਣ ਵਾਲੀਆਂ ਬਿਲਡਿੰਗਾਂ, ਮਿਡ ਡੇ ਮੀਲ 'ਚ ਦਲੀਆ ਮਿਲ ਜਾਂਦਾ ਸੀ, ਘਰੇ, ਘਰੋਂ ਸਕੂਲ, ਸਕੂਲੋਂ ਘਰੇ, ਬਸ। ਇਹਨਾਂ ਨੇ ਸੋਚਿਆ ਹੀ ਨਹੀਂ ਸਾਡੇ ਜਵਾਕਾਂ ਬਾਰੇ। ਤਾਂ ਅਸੀਂ ਹਰ ਰੋਜ਼ ਸੋਚਦੇ ਹਾਂ। ਆਹ 271 ਨੌਕਰੀਆਂ ਹੋ ਸਕਦਾ ਕਿਸੇ ਮੰਤਰੀ ਨੂੰ ਭੇਜ ਦਿੰਦਾ, ਉਹ ਵੀ ਦੇ ਦਿੰਦਾ ਤੁਹਾਨੂੰ। ਮੈਂ ਕਿਉਂ ਆਇਆ? ਮੈਂ ਇਸ ਕਰਕੇ ਆਇਆ ਕਿ ਮੈਨੂੰ ਖੁਸ਼ੀ ਹੈ ਕਿ ਮੇਰੇ 271 ਮੇਰੇ ਪਰਿਵਾਰ 'ਚ ਹੋਰ ਵਾਧਾ ਹੋ ਰਿਹਾ, ਮੈਂ ਆਪ ਜਾਊਂਗਾ। ਨਹੀਂ ਤਾਂ ਕਹਿੰਦੇ ਜੀ ਮੁੱਖ ਮੰਤਰੀ ਸਾਹਿਬ ਛੋਟਾ ਜਿਹਾ ਫੰਕਸ਼ਨ ਹੈ, ਤੁਹਾਡੇ ਲੈਵਲ ਦਾ ਨਹੀਂ। ਮੈਂ ਕਿਹਾ ਚਾਹੇ ਮੂਹਰੇ ਮੇਰੇ 50 ਬੰਦੇ ਬਿਠਾ ਦਿਓ, ਮੈਨੂੰ ਲੈਵਲ ਲੂਵਲ ਨਹੀਂ ਪਤਾ, ਮੈਨੂੰ ਤਾਂ ਇਹ ਪਤਾ ਹੈ ਕਿ ਮੇਰੇ ਸਾਹਮਣੇ ਪੰਜਾਬੀ ਬੈਠੇ ਨੇ ਬਸ।
ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਰਲ ਮਿਲ ਸਈਆਂ ਪਾਣੀ ਨੂੰ ਗਈਆਂ, ਕੋਈ ਕੋਈ ਮੁੜ ਪਈ ਭਰ ਕੇ, ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ। ਮਤਲਬ ਇਹਦਾ ਇਹ ਹੈ ਕਿ ਘੜਾ ਭਰਨ ਗਈਆਂ ਤੇ ਜ਼ਿੰਮੇਵਾਰੀ ਵਾਲਾ ਘੜਾ ਪਰਮਾਤਮਾ ਹਰੇਕ ਦੇ ਸਿਰ ਤੇ ਨਹੀਂ ਭਰਦਾ। ਕੋਈ ਕੋਈ ਮੁੜ ਪਈ ਭਰ ਕੇ ਕਿਸੇ ਕਿਸੇ ਦੇ ਸਿਰ ਤੇ ਘੜਾ ਭਰ ਕੇ ਧਰਿਆ, ਔਰ ਜਿੰਨਾ ਭਰ ਕੇ ਸਿਰ ਤੇ ਧਰਿਆ ਉਹ ਪੈਰ ਧਰਨ ਡਰ ਡਰ ਕੇ, ਕਿਤੇ ਘੜਾ ਡਿੱਗ ਨਾ ਪਵੇ। ਸੋ ਅੱਜ ਤੁਹਾਡੇ ਤੇ ਜ਼ਿੰਮੇਵਾਰੀ ਦਾ ਘੜਾ ਤੁਹਾਡੇ ਸਿਰ ਤੇ ਪਰਮਾਤਮਾ ਰੱਖਣ ਲੱਗਿਆ, ਪੈਰ ਡਰ ਡਰ ਕੇ ਧਰਨੇ ਪੈਣਗੇ। ਬਹੁਤ ਤਿਲਕਣ ਰਸਤਾ ਹੈ। ਕਹਿੰਦਾ ਮੈਂ ਅੰਨਾ, ਮੈਂ ਅੰਨਾ ਤੇ ਤਿਲਕਣ ਰਸਤਾ, ਤੇ ਦੇਵੇ ਕੌਣ ਸੰਭਾਲਾ, ਧੱਕੇ ਦੇਵਣ ਵਾਲੇ ਬਹੁਤੇ, ਇੱਕ ਤੂੰ ਹੱਥ ਪਕੜਨ ਵਾਲਾ। ਧੱਕੇ ਦੇਣ ਵਾਲੇ ਬਹੁਤ ਨੇ ਇੱਥੇ, ਤੁਹਾਨੂੰ ਥੱਲੇ ਲਾਉਣ ਵਾਲੇ, ਤੁਹਾਡੀ ਬੇਇੱਜ਼ਤੀਆਂ ਕਰਨ ਵਾਲੇ, ਤੁਹਾਡੀਆਂ ਸ਼ਿਕਾਇਤਾਂ ਲਾਉਣ ਵਾਲੇ ਬਹੁਤ ਨੇ। ਬਸ ਪਰਮਾਤਮਾ ਨੂੰ ਯਾਦ ਕਰਕੇ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਰਹੋ। ਦੁਨੀਆ ਦੀ ਕੋਈ ਤਾਕਤ ਨਹੀਂ, ਕਿਸੇ ਮਾਈ ਦੇ ਲਾਲ 'ਚ ਹਿੰਮਤ ਨਹੀਂ ਕਿ ਉਹ ਤੁਹਾਨੂੰ ਤਰੱਕੀ ਕਰਨ ਤੋਂ ਰੋਕਦੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ, ਬਹੁਤ ਬਹੁਤ ਇੰਨੇ ਪਿਆਰ ਨਾਲ ਸੁਣਿਆ, ਬਹੁਤ ਬਹੁਤ ਮਿਹਰਬਾਨੀ।